ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਗਏ ਤੇ ਹੁਣ ਗੰਗਾ ਘਾਟ ਰਾਤ ਰੁਕੇ ਵੇ ਤੇ ਹੁਣ ਅਸੀਂ ਇੱਥੇ ਤੋਂ ਚੱਲੇ ਆ ਨੀਚੇ ਨੂੰ। ਨੀਚੇ ਜਾ ਕੇ ਫਿਰ ਆਪਣੀ ਗੱਡੀ ਗੁੱਡੀ ਚੱਕੀਏ, ਫਿਰ ਅਸੀਂ ਜਾਣਾ ਨਿਕਲਣਾ ਹੈ ਬਦਰੀਨਾਥ ਨੂੰ। ਰਾਤ ਸਾਡਾ ਬਹੁਤ ਬੁਰਾ ਹਾਲ ਹੋਇਆ ਤਾ, ਵੈਸੇ ਮੀਂਹ ਪਿਆ ਵਾ ਤਾਂ ਬੂਟ ਵਗੈਰਾ ਸਾਰੇ, ਜਰਾਬਾਂ ਸਭ ਕੁਝ ਗਿੱਲਾ ਤਾਂ। ਉਰੇ ਹੈ ਕੋਸਟਲੀ ਬਹੁਤ ਹੈ। ਬਾਕੀ ਜਿਹਨੇ ਵੀ ਆਉਣਾ ਹੈ, ਕਿਉਂਕਿ ਰੇਨਕੋਟ ਵਧੀਆ ਲੈ ਕੇ ਆਵੇ ਤੇ ਆਪਣੇ ਸ਼ੂਜ਼ ਵਗੈਰਾ ਡਬਲ ਡਬਲ ਜੋੜਾ ਲੈ ਕੇ ਆਵੇ ਬਾਈ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ, ਕਿਉਂਕਿ ਬਹੁਤ ਔਖਾ ਹੁੰਦਾ ਮੀਂਹ 'ਚ, ਨਾ ਉਰੇ ਕੋਈ ਸੁੱਕਦਾ ਕੱਪੜਾ ਨਾ ਕੁਛ। ਹੁਣ ਵੀ ਅਸੀਂ ਗਿੱਲੇ ਪਾਏ ਵੇ ਆ, ਹਲੇ ਲਿਫਾਫੇ ਚੜਾਏ ਵੇ ਜਰਾਬਾਂ ਪਰ। ਹੁਣ ਅਸੀਂ ਨਿਕਲਣ ਲੱਗੇ ਥੱਲੇ ਨੂੰ, ਥੱਲੇ ਜਾ ਕੇ ਬਾਕੀ ਤੁਹਾਨੂੰ ਦਿਖਾਉਂਦੇ ਹੈ ਨਾ। ਬਾਕੀ ਚਲੋ ਮਿਲਦੇ ਆਪਾਂ ਥੱਲੇ ਜਾ ਕੇ। ਹੁਣ ਬਹੁਤ ਬੁਰਾ ਹਾਲ ਆ ਸਾਡਾ ਵੀ। ਚੱਲੇ ਸਾਰਿਆਂ ਨੇ ਲਿਫਾਫੇ ਚੜਾਏ ਵੇ ਆ, ਅਸੀਂ ਵੀ ਲਿਫਾਫੇ ਚੜਾਏ ਵੇ ਬੂਟਾਂ ਦੇ ਵਿੱਚ, ਤੇ ਬੂਟ ਵਗੈਰਾ ਸਾਰੇ ਗਿੱਲੇ ਪਏ ਆ। ਜੈਕਟਾਂ ਕੋਟੀਆਂ ਕਾਟੀਆਂ ਟੰਗੀਆਂ ਵੀ ਗਿੱਲੀਆਂ ਪਈਆਂ ਸਾਡੀਆਂ ਸਾਰੀਆਂ। ਚਲੋ ਮਿਲਦੇ ਬਾਕੀ ਨੀਚੇ ਜਾ ਕੇ ਮਿਲਦੇ ਤੁਹਾਨੂੰ, ਅੱਗੇ ਦਿਖਾਉਂਦੇ। ਹੁਣ ਸਾਡਾ ਅੱਗੇ ਬਦਰੀਨਾਥ ਦਾ ਕਰਨਾ। ਸਨੋ ਪੈ ਗਈ ਜ਼ਿਆਦਾ, ਜਿਹੜੇ ਪਹਾੜ ਪਹਿਲਾਂ ਨਹੀਂ ਦਿਖਦੇ ਉੱਥੇ ਵੀ ਸਨੋ ਪੈ ਗਈ। ਆਹ ਦੇਖੋ, ਇੱਥੇ ਹੀ ਪੈ ਗਈ ਰਾਤੋਂ ਰਾਤ, ਬਹੁਤ ਜ਼ਿਆਦਾ ਪੈ ਗਈ। ਇਹ ਹੈਗਾ ਹਾਰਸ ਸਟੈਂਡ। ਮਿਲਦੇ ਆਪਾਂ ਸਾਰੇ। ਉਹ ਘੋੜਿਆਂ ਪਰੇ ਸਫ਼ਰ ਆ ਜਿੰਨਾ ਵੀ ਹੈ, ਜਿੱਥੇ ਨਹੀਂ ਤੁਰ ਹੁੰਦਾ ਉਹ ਘੋੜਿਆਂ ਤੇ ਨਿਕਲਦੇ ਆ। ਇਹ ਉਹਨਾਂ ਵਾਸਤੇ ਸਵੇਰੇ ਸਵੇਰੇ ਹੁਣ ਇਹਨਾਂ ਨੂੰ ਨਿਕਲਣਾ ਉੱਪਰ ਨੂੰ hemkundsahib ਨੂੰ, ਗੋਬਿੰਦ ਗੋਬਿੰਦ ਧਾਮ ਤੇ। ਹੁਣ ਅਸੀਂ ਗੋਬਿੰਦ ਘਾਟ ਚੱਲੇ ਨੀਚੇ, ਅਸੀਂ ਹੁਣ ਚੱਲੇ ਆ। ਬਾਕੀ ਨੀਚੇ ਤੇ ਉੱਪਰ ਨੂੰ ਆਉਣਾ ਸਾਰਿਆਂ ਨੇ, ਪਰ ਇਹ ਜਿਹੜੇ ਘੋੜੇ ਆ ਇਹ ਸਾਰੇ ਨੀਚੇ ਨੂੰ ਜਾਣ ਨੂੰ ਆ। ਇਹ ਨੀਚੇ ਨੂੰ ਯਾਤਰਾ ਕਰਨੀ ਜਿਹਨੇ ਜੋ ਉੱਪਰ ਤੇ ਆ ਗਏ। ਇਹ ਸਟੈਂਡ ਹੈ ਉਹਨਾਂ ਦਾ ਨੀਚੇ ਤੋਂ ਉੱਪਰ ਤੱਕ। ਇੱਥੇ ਉੱਪਰ hemkundsahib ਤੇ ਉਹ ਅਗਲਾ ਹੈ ਇੱਕ ਗੋਬਿੰਦ ਧਾਮ ਕ੍ਰਾਸ ਕਰਕੇ ਫਿਰ। ਚਲੋ ਮਿਲਦੇ ਅੱਗੇ, ਮਿਲਦੇ ਤੁਹਾਨੂੰ ਦਿਖਾਉਂਦੇ ਫਿਰ ਅੱਗੇ। ਕਿਆ ਬੂਟ ਗਿੱਲੇ ਆ, ਤੁਰਿਆ ਵੀ ਮਸੀ ਜਾਂਦਾ ਸਾਤੇ ਤੋਂ। ਫਿਰ ਵੀ ਆਪਣਾ ਬਾਈ ਪ੍ਰਿਪੇਅਰ ਹੋ ਕੇ ਆਓ ਪ੍ਰੋਪਰ, ਕੋਈ ਚੌੜਬਾਜੀ ਨਾ ਕਰੋ। ਉਤਰਨਾ ਵੀ ਔਖਾ ਹੀ ਹੈ ਕੰਮ, ਬੱਚਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਬਾਈ ਸਾਰਿਆਂ ਨੂੰ ਲੱਗਦਾ ਹੋਣਾ ਵੀ ਚੜਨਾ ਚੜਨਾ ਹੀ ਚੜ ਚੜਨਾ ਹੀ ਚੜਨਾ ਔਖਾ, ਪਰ ਉਤਰਿਆ ਜਮਾਂ ਹੀ ਔਖਾ ਜਾਂਦਾ। ਐ ਨਾ ਚੜਾਈ ਹੈ ਅਮਰਤ ਓਏ, ਮੈਂ ਕਿਹਾ ਹਾਲੇ ਚੜਨਾ ਫਿਰ ਵੀ ਦਰਦ ਘੱਟ ਹੁੰਦਾ, ਉਤਰਨ ਲੱਗੇ ਜ਼ਿਆਦਾ ਹੁੰਦਾ। ਇਹ ਤਾਂ ਗੋਡੇ ਗੋਡੇ ਪੂਰਾ ਸੈੱਟ ਕਰਕੇ ਆਵੇ ਬੰਦਾ। ਆ ਲਓ ਜੀ, ਹੈਲੀਪੈਡ ਪੁੱਜ ਗਏ ਅਸੀਂ, ਪਰ ਚੜਨਾ ਨਹੀਂ ਅਸੀਂ। ਇਹ ਟੈਂਟ ਲੱਗੇ ਹੋਏ ਆ, ਕਈ ਲੈਂਦੇ ਜਿੱਦਾਂ ਕਿ ਟੈਂਟਾਂ 'ਚ, ਪਰ ਉੱਪਰ ਸਨੋ ਪੈ ਗਈ ਹੈ। ਆਹ ਪਹਾੜਾਂ ਪਰ ਸਨੋ ਹੈ ਨਹੀਂ ਸੀ ਪਹਿਲਾਂ, ਹੁਣ ਥੋੜ੍ਹੀ ਥੋੜ੍ਹੀ ਪੈ ਗਈ ਇਹਦੇ ਪਰ ਵੀ।
ਬੁਰਾ ਹਾਲ ਆ।
ਜੈਕਟਾਂ ਗਿੱਲੀਆਂ, ਸਭ ਗਿੱਲੇ ਆ।
ਆ ਸਾਡੇ ਬੂਟ ਬਾਟ ਪੂਰੇ ਗਿੱਲੇ ਪਏ ਬਾਈ।
ਸਾਰੇ ਗਿੱਲੇ ਵੇ।
ਸਭ ਕੱਪੜੇ ਲੱਤੇ ਭਾਜੀ ਕੇ ਬਲੌਗ
ਹਾਂ
ਜਾ ਰਹੇ ਆ ਉੱਪਰ ਨੂੰ ਤੁਸੀਂ?
ਨਹੀਂ, ਥੱਲੇ ਨੂੰ।
ਅੱਛਾ, ਫਿਰ ਤਾਂ ਪਤਾ ਹੋਣਾ ਬਾਈਆਂ ਨੂੰ ਵੀ, ਤੇ ਬਾਈਆਂ ਨੂੰ ਪਤਾ।
ਇਹ ਵੀ ਆਪਣੇ ਨਾਲ ਦੀ ਇਸ ਵਾਰੀ ਫਿਰ ਤਾਂ ਪਤਾ ਹੋਣਾ, ਫਿਰ ਤਾਂ ਤੁਹਾਡੇ ਵੀ ਕੱਪੜੇ ਗਿੱਲੇ ਹੀ ਆ ਸਾਰੇ।
ਸਾਡਾ ਵੀ ਬਾਈ ਆਹੀ ਹਾਲ ਆ।
ਲਫਾਫੇ ਪਾਏ ਵੇ ਅਸੀਂ ਪੈਰਾਂ ਤੇ।
ਲੈ,
ਹਾਂ,
ਇਹ ਜਰਾਬਾਂ ਦੇ ਉੱਪਰ ਨਾ ਲਿਫਾਫੇ, ਸੁੱਕੇ ਜਰਾਬਾਂ ਪਾ ਕੇ ਫਿਰ ਲਿਫਾਫੇ ਪਾ ਲਓ ਉੱਪਰ।
ਲਫਾਫੇ ਪਾ ਲਓ, ਵਧੀਆ ਰਹੂਗੇ।
ਹਾਂ। ਤੁਸੀਂ ਉੱਪਰ ਜਾ ਰਹੇ ਬਾਈ? ਹਾਂ ਬਾਈ। ਚਲੋ ਵਧੀਆ, ਪੁੱਜ ਗਏ ਪੁੱਜ ਗਏ ਕੋਲੇ ਹੁਣ ਤਾਂ।
ਥੋੜੀ ਰਹਿ ਗਿਆ ਹੁਣ ਤਾਂ। ਸਾਨੂੰ ਵੀ ਇਦਾਂ ਹੀ ਕਹਿੰਦੇ ਲੋਕ, ਕਹਿ ਦੇਣਾ ਜੀ ਪੁੱਜ ਗਏ ਜੀ ਪੁੱਜ ਗਏ।
ਚੱਲ ਹੌਸਲਾ ਜ਼ਰੂਰ। ਉਹ ਹੁਣ ਤਾਂ ਸੱਚੀ ਪੁੱਜ ਗਏ ਅਗਲੇ। ਪਰ ਆਓ ਜ਼ਰੂਰ ਬਾਈ, ਦੇਖੋ ਦਰਸ਼ਨ ਜ਼ਰੂਰ ਕਰੋ ਆ ਕੇ, ਹਨਾ। ਆ ਲਓ ਬਾਈ, ਹੈਲੀਕਾਪਟਰ ਆ ਗਿਆ ਹੈ।
ਅਗਰਵਾਲ ਜਹਾਜ਼ ਨਹੀਂ ਦੇਖਿਆ ਕਦੇ ਉਧਰ ਬਾਈ।
ਇਹ
ਪਰ ਪਹਿਲਾਂ ਹੀ ਦੇਖ ਲਿਆ।
ਇਹ ਜਹਾਜ਼ ਦੀਆਂ ਬਣਾ ਰਿਹਾ
ਨਾਲ ਵੀਡੀਓ ਬਣਾ ਨਮਸਤੇ ਬਾਈ ਸਾਰਿਆਂ ਨੂੰ।
ਜਿਹਨੇ ਹੈਲੀਪੈਡ ਰਾਹੀਂ ਆਉਣਾ ਉਹਦੇ ਲਈ ਹੈ ਇਹ ਬਾਈ। ਉਹ ਚੱਲੀਆਂ ਸਵਾਰੀਆਂ ਨੀਚੇ ਜਾਣੇ ਨੂੰ ਹੈ, ਨੀਚੇ ਜਾਣ ਲਈ ਹੈ। ਚਲੋ ਮਿਲਦੇ ਅੱਗੇ ਬਾਈ। ਲੋ ਬਾਈ ਚੱਲੇ ਜਿਨ੍ਹਾਂ ਨੇ ਨੀਚੇ ਜਾਣਾ, ਤੁਰ ਨਹੀਂ ਨਾ ਹੁੰਦਾ ਕਈਆਂ ਤੇ, ਉਹ ਹੈਲੀ ਚੱਲੇ ਆ ਬਾਈ। ਹੁਣ ਜਿਨ੍ਹਾਂ ਨੇ ਤੁਰ ਨਹੀਂ ਹੁੰਦਾ ਜਿਨ੍ਹਾਂ ਤੇ, ਉਹ ਫਿਰ ਹੈਲੀਪੈਡ ਰਾਹੀਂ ਬਾਈ, ਹੈਲੀਕਾਪਟਰ ਰਾਹੀਂ ਜਾਂਦੇ ਆ। ਜਾਣਾ ਚਲੋ ਜ਼ਰੂਰੀ ਹੈ, ਸਿਆਣੇ ਬਿਆਣੇ ਯਾਰ ਕਈ। ਬਾਕੀ ਜੋ ਨਹੀਂ ਤੁਰ ਸਕਦਾ ਉਹ ਆ ਵੀ ਸਕਦਾ, ਉਹ ਗੋਬਿੰਦ ਧਾਮ ਤੱਕ ਆਉਂਦਾ। ਇੱਥੇ ਅੱਗੇ ਵੀ ਉਹਨਾਂ ਨੇ ਸਟਾਰਟ ਕਰ ਦੇਣਾ ਮੇਰੇ ਖਿਆਲ ਤੋਂ, ਉੱਪਰ ਬਣਾਇਆ ਵਾ ਤਾਂ ਹੈਲੀਪੈਡ ਸਟਾਰਟ ਕਰ ਦੇਣਾ, ਇੱਥੇ ਅੱਗੇ ਵੀ ਕਰ ਦੇਣਾ ਸਟਾਰਟ। ਚਲੋ ਵਧੀਆ ਯਾਰ, ਬਜ਼ੁਰਗ ਆ ਕਈ ਤੁਰਿਆ ਨਹੀਂ ਜਾਂਦਾ ਹਨਾ, ਫਿਰ ਵੀ ਉਹਨਾਂ ਨੂੰ ਦਰਸ਼ਨ ਹੋ ਜਾਂਦੇ ਅੱਜ ਜ਼ਰੂਰੀ। ਚਲੋ ਵਧੀਆ ਚੀਜ਼ ਹੈ ਇਹ ਵੀ। ਚਲੋ ਨਿਕਲਣ ਲੱਗਿਆ ਬਾਈ, ਨਿਕਲ ਗਿਆ। ਲਓ ਜੀ ਜੀ ਅਸੀਂ ਪੁੱਜ ਗਏ ਪੁਲ ਤੱਕ, ਜਿਹੜਾ ਨਵਾਂ ਪੁਲ ਬਣਿਆ, ਉਹ ਪੁਰਾਣੇ ਵਾਲਾ ਨੀਚੇ ਨਾ। ਤੇ ਵਾਪਸ ਆ ਗਏ ਨਾ, ਅਸੀਂ ਵਾਪਸ ਆ ਗਏ। ਅੱਜ ਪਾਣੀ ਕੋਈ ਜ਼ਿਆਦਾ ਉੱਪਰ ਸਨੋ ਕਰਕੇ ਜ਼ਿਆਦਾ ਪਾਣੀ ਪੈ ਰਿਹਾ। ਚਲੋ ਮਿਲਦੇ ਆ ਅੱਗੇ, ਮਿਲਾਉਂਦੇ। ਤੇ ਪਹਿਲਾਂ ਦਿਖਾਈ ਦਿੱਤਾ ਤੁਹਾਨੂੰ ਵੈਸੇ। ਪੁਲ ਦੇ ਕੋਲ ਆ ਗਏ, ਤੇ ਲੰਗਰ ਲੱਗਿਆ ਹੁਣ ਤੇ ਲੰਗਰ ਖਾਣਾ, ਲੰਗਰ ਇਹਨਾਂ ਨੇ ਮਾਲਿਸ਼ ਵੀ ਕਰਾਉਣੀ ਮੇਰੇ ਖਿਆਲ ਚ ਪੈਰਾਂ ਦੀ, ਪ੍ਰਸ਼ਾਦ ਲੈ ਕੇ। ਬਾਕੀ ਦੇਖਦੇ ਜਿਹਨੇ ਮਾਲਿਸ਼ ਕਰਾਉਣੀ ਮਾਲਿਸ਼ ਕਰਾ ਲੈਣੀ, ਜਿਹਨੇ ਲੰਗਰ ਛਕਣਾ ਲੰਗਰ। ਉਹ ਛੋਟੇ ਜਿਹੇ ਤਾਂ ਕਰਾਉਣ ਚੱਲੇ। ਹਾਂਜੀ ਅਸੀਂ ਮਸਾਜ ਕਰਾਉਣ ਲੱਗੇ ਵੇ ਮਸ਼ੀਨ ਰਾਹੀਂ।
ਕਰਾ ਲਾ, ਇਹ ਕਰਾ ਲਾ, ਇਹੀ ਰੁੜ
ਪੈਰ ਅੰਦਰ ਲੈ ਕੇ ਨਹੀਂ ਬਹਿਣਾ,
ਆਹ ਹੋ
ਚੁੱਕਦੀ ਆ।
ਪਹਿਲਾਂ ਬਹਿਣਾ, ਫਿਰ ਪੈਰ ਅੰਦਰ ਰੱਖਣਾ।
ਕੋਈ ਕਰਾ ਰਿਹਾ।
ਪਹਿਲਾਂ ਪਿੱਛੇ ਬੈਠ।
ਬਹੁਤ ਹੀ ਬਈ ਸਕੂਨ ਮਿਲ ਰਿਹਾ, ਬਹੁਤ ਜ਼ਿਆਦਾ,
ਅੰਗੂਠੇ ਪਹਿਲਾਂ
ਬਹੁਤ ਜ਼ਿਆਦਾ ਸਕੂਨ ਮਿਲਦਾ ਬਾਈ।
ਏੜੀਆਂ ਚੱਕ ਕੇ, ਏੜੀਆਂ ਚੱਕ ਕੇ ਪੈਰ ਅੰਦਰ।
ਬਾਕੀ ਚਲੋ ਅੱਗੇ ਦਿਖਾਉਂਦੇ ਤੁਹਾਨੂੰ। ਮਾਲਿਸ਼ ਕਰਵਾ ਲਈ ਅਸੀਂ, ਫਿਰ ਅੱਗੇ।
ਆਪ ਜੀ ਉੱਤੇ ਜਾ ਰਹੇ ਹੋ।
ਆਹ ਦੇਖੋ ਬਾਈ, ਵਾਰਨਿੰਗ ਦਿੱਤੀ ਵੀ ਇਹਨਾਂ ਨੇ ਇਹ ਪੱਥਰਾਂ ਦੀ। ਸਾਨੂੰ ਉਤਰਦੇ ਉਤਰਦੇ ਨੂੰ ਵੀ ਮੈਨੂੰ ਲੱਗਦੀ ਸਾਢੇ ਨੌ, ਨੌ ਚਾਲੀ ਦੇ ਤੁਰੇ ਵੀ ਅਸੀਂ, ਢਾਈ ਵੱਜ ਚੱਲੇ। ਚਲੋ ਚੱਲ ਰਹੇ ਹੌਲੀ ਹੌਲੀ। ਉਹ ਜਾ ਰਹੇ ਦੋ ਮੁੰਡੇ। ਲਓ ਜੀ ਪੁੱਜ ਗਏ, ਉਹ ਸਾਹਮਣੇ ਆ ਗਏ,
ਆ ਫੋਟੋ ਖਿੱਚੋ
ਆ ਜੀ ਯਾਰ, ਲੈ ਵੀ ਆ ਜਾ ਗੁਰਵਾਸਿਆ, ਫੋਟੋ ਖਿਚਾ ਲਾ।
ਗੱਡੀਆਂ ਆ ਗਈਆਂ। ਲੈ ਬਈ ਖਟਾ ਖਿਚਾ ਫੋਟੋ
ਉਹ ਤੇਰੀ ਚੱਲ
ਦੇਖੀ। ਲਓ ਜੀ
ਇੱਧਰ ਦੇਖ ਪੁੱਤ,
ਹੋ ਗਈ ਯਾਤਰਾ ਸਫਲ ਇਹਦੀ ਵੀ, ਪੁੱਜ ਗਏ।
ਸਾਡੀ ਵੀ ਯਾਤਰਾ ਸਫਲ। ਲਓ ਜੀ,
ਠੀਕ, ਚਲੋ ਪੁੱਜ ਗਏ ਬਸ ਆਪਾਂ ਨੂੰ ਵੀ।
ਚੱਲੀਏ ਬਾਈ।
ਨੀਚੇ ਉਹ ਗੱਡੀਆਂ ਆ ਗਈਆਂ ਥੱਲੇ ਬਾਈ। ਬਾਈ ਆਹ ਦੇ ਕਹਿੰਦੇ ਸਾਨੂੰ ਚੱਕ ਲਓ ਇਹਨਾਂ ਸਰ।
ਬਾਈ ਉਹਦੇ ਨੇੜੇ ਆ ਕੇ ਚੱਕ ਲਓ ਯਾਰ।
ਹੁਣ ਉਹ ਦੇਖ ਛੋਟਾ ਜਿਹਾ ਉਹਨੇ ਸਾਲਾ ਉਹ ਪੂਰਾ ਆ ਗਿਆ, ਤੁਹਾਡੇ ਤੋਂ ਨਹੀਂ
ਸਾਡੇ ਵੀ ਹੁਣ ਵੈਲਿਡਿਟੀ ਖਤਮ ਹੋ ਗਈ,
ਨਾ। ਜਾ ਕੇ ਤੁਸੀਂ ਡਾਈਟ ਲੈਣੀ ਹੈ ਨਾ, ਗੱਲ ਤਾਂ ਆਹ ਤੁਹਾਡੀ ਡਾਈਟ ਤਕੜੀ ਆ ਬਾਈ।
ਹੁਣ ਨਹੀਂ ਤੁਰਿਆ ਜਾਂਦਾ ਯਾਰ।
ਹੈਂ
ਹੁਣ ਲੱਤਾਂ ਦੇ ਗਏ ਜਵਾਬ।
ਦੇਖੀਏ ਜਵਾਬ।
ਪੂਰੀਆਂ ਜੀ ਪੂਰੀਆਂ।
ਹਾਲੇ ਸਾਡੇ ਬੰਦੇ ਇੱਕ ਨੇ ਹੋਰ ਨੇ ਆਉਣਾ, ਗੁਰਚਰਨ ਸਿੰਘ ਸਿੰਘ ਚਰਨਾ ਹੈਂ ਉਹ ਵੀ ਆ ਰਹੇ ਨੇ।
ਗੁਰਚਰਨ ਸਿੰਘ ਉਹ ਵੀ ਆ ਰਹੇ ਨੇ ਜੀ ਉਰੇ ਮੱਥਾ ਟੇਕਣ।
ਚੱਲ ਸੁੱਖ ਨਾਲ ਉਹਦਾ ਕਿਹੜਾ ਵੇਟ ਆ,
ਸਹੀ ਗੱਲ ਹੈ, ਸਲਿਮ ਜਾ।
ਉਹ ਤਾਂ ਹੈ ਸਲਿਮ ਬਾਈ, ਫਿੱਟ ਆ ਬੰਦਾ ਪੂਰਾ ਸਾਡਾ, ਉਹਨੇ ਆਉਣਾ। ਚਲੋ
ਐ ਜਿਹਾ ਮੁੱਕਰ ਜਿਹਾ ਕਰਦਾ ਏ।
ਵੀ ਆਉਣਾ ਨਹੀਂ ਕਾਹਤੇ। ਚਲੋ ਬਾਈ ਮਿਲਦੇ ਅੱਗੇ ਤੁਹਾਨੂੰ। ਦੇਤੀਆਂ ਸੀ ਸੋਟੀਆਂ ਆਪਣੀਆਂ, ਸਾਰਿਆਂ ਨੇ ਬੰਦੇ ਸੋਟੀਆਂ ਮੰਗ ਰਹੇ ਤੇ ਉਹ ਦੇਤੀਆਂ ਫਿਰ ਅਸੀਂ। ਲਓ ਜੀ ਸੋਟੀਆਂ ਤਾਂ ਅਸੀਂ ਦੇਤੀਆਂ ਹੁਣ, ਬਸ ਹੁਣ ਪੁੱਜ ਗਏ। ਬਾਕੀ ਮੇਰੇ ਬੰਦੇ ਉਹ ਜਾਂਦੇ ਅੱਗੇ, ਨੇੜੇ ਹੀ ਆ ਗਏ, ਬਿਲਕੁਲ ਥੱਲੇ ਆ ਗਏ। ਹੁਣ ਮਿਲਦੇ ਅੱਗੇ ਤੁਹਾਨੂੰ। ਸੋਟੀਆਂ ਦੇਤੀਆਂ, ਵਧੀਆ ਰਿਹਾ ਮਹਾਰਾਜ ਵਾਹਿਗੁਰੂ ਨੇ ਸਫ਼ਰ ਬਹੁਤ ਵਧੀਆ ਕੱਢਿਆ ਸਾਡਾ।
ਦੇ ਬੈਗ ਸਾਰਿਆਂ ਦੇ ਹੱਥ ਬਾਹਰ
ਚਲੋ ਮਿਲਦੇ ਹੁਣ ਅਸੀਂ, ਗੱਡੀ ਗੁੱਡੀ ਲਈਏ ਨੀਚੇ ਆ ਕੇ। ਪੁੱਜ ਗਏ। ਹਾਂ ਬਾਈ ਅੰਮ੍ਰਿਤ ਠੀਕ ਹੋ?
ਬਹੁਤ ਵਧੀਆ ਯਾਤਰਾ ਹੋਈ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਯਾਤਰਾ ਕਿੱਦਾਂ ਰਹੀ? ਚਲੋ ਬਾਈ ਸਾਡੀ ਯਾਤਰਾ ਰਹੀ ਬਹੁਤ ਵਧੀਆ, ਵੈਸੇ ਛੋਟੇ ਜਿਹੇ ਨੇ ਬਹੁਤ ਵਧੀਆ ਕੱਢਿਆ ਸਫ਼ਰ।
ਆ ਗਿਆ ਤਾਂ ਯਾਰ
ਆ ਸਾਡਾ ਵੀਰ ਵੀ ਮਾੜਾ ਜਿਹਾ ਤਕੜਾ ਹੋ ਗਿਆ ਦਾ, ਕਹਿੰਦਾ ਇਹ ਤਾਂ ਉਹੀ ਆ ਗਿਆ, ਇਹ ਸੇਮ ਹੀ ਮਿਲ ਗਿਆ ਬਾਈ।
ਬਾਈ ਨੰਬਰ ਵਾਲਾ ਉਹੀ ਬਾਈ ਆ ਗਿਆ। ਜਾਣਾ ਨਹੀਂ ਹੈ, ਲੇਕਿਨ ਜਾਊਂਗਾ
लेके नहीं जाएगा, लेके नहीं जाएगा। अच्छा पॉइंट लगा लगा पॉइंट पे लगा रहा ਕਹਿੰਦਾ। ਲਓ ਜੀ ਸਾਨੂੰ ਤਾਂ ਟੈਕਸੀ ਵਾਲਾ ਵੀ ਉਹੀ ਮਿਲ ਗਿਆ।
ਆਇਆ ਇਹਦਾ ਹੀ ਨੰਬਰ ਹੈ ਹੋ।
ਹੈ। ਟੈਕਸੀ ਵਾਲੇ ਬਾਈ ਸੇਮ ਹੀ ਮਿਲ ਗਿਆ ਸਾਨੂੰ,
ਲੈ
ਜਿਹੜੀ ਪਹਿਲਾਂ ਆਏ ਤੇ ਉਹੀ ਮਿਲ ਗਿਆ। ਬਾਕੀ ਦੇਖਦੇ ਸ਼ਾਇਦ ਅਸੀਂ ਦੂਸਰੀ ਵੀ ਟਾਈਮ ਟੂ ਟਾਈਮ ਗੱਡੀ ਜਾ ਰਹੀ ਹੈ। ਇਹ ਐਦਾਂ ਨਹੀਂ ਹੈਗਾ ਯਾਰ ਗਿਆਰਾਂ ਬਾਰਾਂ ਦਾ ਸਿਸਟਮ, ਨਹੀਂ ਨਹੀਂ ਗਿਆਰਾਂ ਬਾਰਾਂ ਨਹੀਂ, ਉਹ ਤਾਂ ਜਿਹਨੂੰ ਮਿਲ ਗਿਆ ਲੇਕਿਨ ਉੱਦਾਂ ਅੱਗੇ ਤੇ ਅੱਗੇ ਨਾ ਤੋਰੀ ਜਾਣੀ ਨਾ, ਪੁਆਇੰਟ ਬੁਲਾ ਲੈਣੀ ਗੱਡੀ।
ਹਾਂ, ਆਹੋ ਆ ਦਸ ਨੰਬਰ ਖੜੀ ਐ।
ਹਾਂ, ਗੱਡੀ ਪੁਆਇੰਟ ਬੁਲਾ ਲੈਣੀ ਨਾ।
ਬਾਈ ਉਹ ਦਿਖਾਓ ਪਿੱਛੇ,
ਆ ਗੱਡੀ
ਹੈ
ਪ੍ਰਮੋਸ਼ਨ ਕਰ ਦੋ।
ਪ੍ਰਮੋਸ਼ਨ ਇਹ ਵੀ ਬਾਈ ਬਲੌਗ ਵਾਲਾ, ਪਹਾੜੀ ਬਲੌਗ ਸਟੂਡੀਓ ਹੈ। ਲੈ ਬਾਈ, ਇਹ ਕੀ ਦਿਖਾਉਂਦਾ ਹੋਣਾ, ਗਾੜੀ ਯਹਾਂ ਸੇ ਵਹਾਂ ਗਈ, ਗੱਡੀਆਂ ਖਾਈ ਚ
ਗੱਡੀਆਂ ਖਾਚ ਚ ਜਾਂਦੀਆਂ।
ਨਾ ਨਾ ਦਿਖਾਏਗਾ ਬਾਈ।
ਜਾਂਦੀ ਹੈ। ਹੈ ਚਲੋ ਠੀਕ ਹੈ, ਮਿਲਦੇ ਬਾਈ ਅੱਗੇ। ਅੱਜ ਉਤਰਿਆ ਫਿਰ ਹੁਣ ਅਗਲਾ ਸਾਡਾ ਕਿੱਥੇ ਦਾ, ਅਗਲਾ ਸਫ਼ਰ ਕਿੱਥੇ ਦਾ ਆਪਣਾ
ਉਹ ਅਗਲਾ ਸਫਰ, ਅਗਲਾ ਸਫ਼ਰ ਸਾਡਾ ਬਦਰੀਨਾਥ।
ਦੱਸਦੇ ਆ ਅੱਗੇ ਅੱਗੇ ਜਾ ਕੇ ਦੱਸਦੇ ਆ।
ਦੱਸਦੇ ਆ, ਚਲੋ।
ਜਾ ਕੇ ਦੱਸਦੇ ਹਨਾ ਵੀ ਸਸਪੈਂਸ ਆ ਵੈਸੇ, ਉੱਥੇ ਤੇ ਜਾ ਕੇ ਵੀ ਪਤਾ ਨਹੀਂ ਕੋਈ ਸਾਡਾ ਕਿੱਧਰ ਨੂੰ ਜਾਣਾ ਸੀ।
ਸਸਪੈਂਸ ਨਹੀਂ ਰੱਖਣਾ ਹਾਂ, ਇਹ ਨਹੀਂ ਪਤਾ ਯਾਰ ਬਾਈ, ਪੱਕਾ ਨਹੀਂ।
ਹੁਣ ਅਸੀਂ ਹੈ ਸਫ਼ਰਾਂ ਪਰੇ ਪਰ ਬਾਕੀ ਚਲੋ।
ਯਾਰ ਜਿੰਨਾ ਵੀ ਆ, ਜਿੰਨਾ ਟਾਈਮ ਵੀ ਅਸੀਂ ਵਿਹਲੇ ਆ, ਅਸੀਂ ਹਲੇ ਪੰਦਰਾਂ ਤਰੀਕ ਤੱਕ ਘਰਾਂ ਨਹੀਂ ਜਾਂਦੇ। ਸੁਣ ਲਾ।
ਅਰੇ ਕਿਆ ਕਹਿੰਦਾ, ਦੱਸ ਬਈ ਕਿਆ ਕਹਿੰਦਾ?
ਦੱਸ ਬਾਈ।
ਹਾਂ ਹਾਂ, ਹੈ ਪਹਾੜਾਂ ਪਰੇ ਹੈ।
ਹਾਂ ਹੈ ਪਹਾੜਾਂ ਪਰੇ ਸਫ਼ਰ ਬਾਈ, ਮੁੰਡਾ ਕਹਿੰਦਾ, ਪਰ ਦੱਸਦੇ ਅਗਲੀ ਵੀਡੀਓ 'ਚ।
ਚਲੋ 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 ਯਾਰ, ਕਰ ਲਈ ਬੁੱਕ
ਚਲੋ ਬੈਠਣ ਲੱਗੇ ਗੱਡੀ 'ਚ ਬਾਈ। ਠੀਕ ਜੀ, ਪੁੱਜ ਗਏ ਅਸੀਂ ਨੀਚੇ ਗੋਬਿੰਦ ਘਾਟ।
ਇੱਕ ਆਪਾਂ ਇੱਕ ਚੀਜ਼ ਦਿਖਾ ਸਕਦੇ ਹਾਂ, ਗੋਬਿੰਦ ਘਾਟ ਤੋਂ ਇੱਥੋਂ ਹੈਲੀਕਾਪਟਰ ਚੱਲਦਾ ਹੈ
ਗੋਬਿੰਦ ਘਾਟ, ਹਾਂ ਗੋਬਿੰਦ ਘਾਟ ਤੋਂ ਵੀ ਹੈਲੀਕਾਪਟਰ ਚੱਲਦਾ, ਜਿਹੜਾ ਤੁਹਾਨੂੰ ਉੱਪਰ ਦਿਖਾਇਆ ਤਾ ਨਾ ਆਪਾਂ ਨੇ, ਉਹ ਗੋਬਿੰਦ ਧਾਮ ਤੱਕ ਉਹ ਇੱਥੇ ਤੇ ਜਾਂਦਾ।
ਗੋਬਿੰਦ ਧਾਮ ਤੱਕ।
ਉਹ ਦੇਖਦੇ ਦੂਰ ਆ ਮਾੜਾ ਜਿਹਾ ਕਾਫੀ, ਹੁਣ ਚੱਲਣੇ ਲੱਗਿਆ ਉਹ ਹੁਣ।
ਚੱਲਣ ਲੱਗਿਆ।
ਪਰ ਅੱਜ ਬਾਈ ਭੀੜ ਹੋ ਗਈ ਹੈ ਕਾਫੀ, ਮੋਟਰਸਾਈਕਲ ਹੀ ਮੋਟਰਸਾਈਕਲ ਖੜਾ ਨੀਚੇ, ਗੱਡੀਆਂ ਮੋਟਰਸਾਈਕਲ, ਕਾਫੀ ਭੀੜ ਹੋ ਗਈ ਉਰੇ,
ਦੇਖੋ ਢਾਈ ਸੌ ਰੁਪਏ ਲਿਖ ਦੋ।
ਬਹੁਤ ਭੀੜ ਹੋ ਗਈ ਆ। ਬਾਰਿਸ਼ ਵਾਲਾ ਮੌਸਮ ਆ, ਮੀਂਹ ਵਾਲਾ ਮੌਸਮ ਹੋ ਗਿਆ ਬਾਬੇ। ਉਹ ਉੱਪਰ ਦੇਖ ਬੱਦਲ। ਹਾਂ ਬਈ ਗੁਰਬਾਜ, ਚੱਲੀਏ ਨੀਚੇ ਨੂੰ,
ਜਾਣਾ ਹੀ ਪੈਣਾ।
ਚੱਲੀਏ ਵੀ ਨੀਚੇ। ਲੱਤਾਂ ਕਰਦੇ ਆ ਸਾਹ ਸਾਹ ਕਿ ਠੀਕ ਹੈ?
ਇਹ ਕਰਨੀ ਹੀ ਇੰਨੀਆਂ ਕੁ ਤਾਂ, ਇੰਨੀਆਂ ਕੁ ਤਾਂ ਕਰਨੀ ਹੀ ਆ।
ਹੈ ਆ ਬਾਈ ਨਾਲ ਚੱਕਿਆ ਤਾਂ ਅਸੀਂ ਗਲੂਕੌਨ ਡੀ, ਗਲੂਕੌਨ ਡੀ ਨਾਲ। ਭੀੜ ਦੇ ਕਿੰਨੀ ਹੋ ਗਈ ਰਸ਼ ਨੀਚੇ ਹੈ।
ਹੂੰ, ਤਾਂ ਵਧਣਾ ਹੁਣ।
ਚਲੋ ਚੱਲੀਏ ਫਿਰ ਅਮਰਤ, ਚਲੋ ਮਿਲਦੇ ਆ ਜੀ ਅੱਗੇ। ਉਰੇ ਤੱਕ ਦਾ ਸਫ਼ਰ ਆਹੀ, ਹੁਣ ਅਸੀਂ ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਫਿਰ ਨਿਕਲੀਏ ਅਗਲੇ ਸਫ਼ਰ ਨੂੰ। ਫਿਰ ਤੁਹਾਨੂੰ ਦਿਖਾਉਂਦੇ ਅਗਲੀ ਵੀਡੀਓ 'ਚ, ਅਗਲੇ ਬਲੌਗ 'ਚ ਵੀ ਕਿੱਥੇ ਜਾ ਰਹੇ ਆ, ਹੈ ਕਿ ਨਹੀਂ? ਚਲੋ ਠੀਕ ਹੈ ਜੀ।